ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਇਸ ਵਕਤ ਧਾਮੋ ਮਾਜਰਾ ਪਿੰਡ ਦੇ ਨਾਲ ਭਾਖੜਾ ਨਹਿਰ ਦੇ ਉੱਪਰ ਮੌਜੂਦ ਹਾਂ, ਜਿੱਥੇ ਇੱਕ ਮੁੰਡਾ ਕੁੜੀ ਦੀ ਲਾਸ਼ ਜਿਹੜੀ ਹੈ ਤੈਰਦੀ ਹੋਈ ਆ ਰਹੀ ਸੀਗੀ ਅਤੇ ਗੋਤਾਖੋਰਾਂ ਨੇ ਉਸ ਨੂੰ ਬਾਹਰ ਕੱਢਿਆ। ਫਿਲਹਾਲ ਹਜੇ ਡੈੱਡ ਬੋਡੀ ਦੀ ਸ਼ਨਾਖਤ ਜਿਹੜੀ ਹੈ ਉਹ ਨਹੀਂ ਹੋ ਪਾਈ, ਜਿਸ ਕਰਕੇ ਇਹਨਾਂ ਨੂੰ ਬਹੱਤਰ ਘੰਟਿਆਂ ਦੇ ਲਈ ਮੋਰਚਰੀ ਘਰ ਵਿਖੇ ਰੱਖਿਆ ਜਾਣਾ ਹੈ। ਭੋਲੇ ਸ਼ੰਕਰ ਡਾਈਵਰ ਕਲੱਬ ਦੀ ਟੀਮ ਜਿਹੜੀ ਹੈ ਉਰੇ ਗੋਤਾਖੋਰਾਂ ਦੀ ਮੌਜੂਦ ਹੈ ਤੇ ਡੈੱਡ ਬੋਡੀਆਂ ਨੂੰ ਪੈਕ ਕਰਕੇ ਐਂਬੂਲੈਂਸ ਦੇ ਜ਼ਰੀਏ ਅ, ਰਜਿੰਦਰਾ ਹਸਪਤਾਲ ਦੀ ਮੋਰਚਰੀ ਹਾਊਸ ਵਿਖੇ ਲਿਜਾਂਦਾ ਜਾਵੇਗਾ ਤੇ ਉੱਥੇ ਬਹੱਤਰ ਘੰਟਿਆਂ ਦੇ ਲਈ ਸ਼ਨਾਖਤ ਲਈ ਰੱਖਿਆ ਜਾਵੇਗਾ। ਇਸ ਮੌਕੇ ਤੇ ਪੁਲਿਸ ਪਾਰਟੀ ਵੀ ਪਹੁੰਚੀ ਹੈ ਤੇ ਪੁਲਿਸ ਪਾਰਟੀ ਦੀ ਮਦਦ ਦੇ ਨਾਲ ਹੀ ਇਹ ਡੈੱਡ ਬੋਡੀਆਂ ਜਿਹੜੀਆਂ ਭਾਖੜਾ ਨਹਿਰ ਦੇ ਵਿੱਚੋਂ ਬਾਹਰ ਕੱਢੀਆਂ ਗਈਆਂ ਨੇ। ਉਮਰਾਂ ਜਿਹੜੀਆਂ ਦੋਨਾਂ ਦੀਆਂ ਪੱਚੀ ਤੋਂ ਤੀਹ ਸਾਲ ਦੀ ਦੱਸੀ ਜਾ ਰਹੀ ਹੈ ਤੇ ਦੋਵੇਂ ਡੈੱਡ ਬੋਡੀਆਂ ਜਿਹੜੀਆਂ ਨੇ ਭਾਖੜਾ ਨਹਿਰ ਦੇ ਵਿੱਚ ਆ ਰਹੀਆਂ ਸੀਗੀਆਂ, ਜਦੋਂ ਗੋਤਾਖੋਰ ਇੱਥੇ ਪਰਿਵਾਰਾਂ ਦੇ ਜਿਹੜੇ ਜੀ ਗੁੰਮੇ ਹੋਏ ਸੀਗੇ ਉਹਨਾਂ ਦੀ ਸ਼ਨਾਖਤ ਕਰ ਰਹੇ ਸੀਗੇ ਔਰ ਲੱਭ ਰਹੇ ਸੀਗੇ, ਸਰਚ ਚੱਲ ਰਹੀ ਸੀ ਭਾਖੜਾ ਨਹਿਰ ਦੇ ਵਿੱਚ, ਉਸੇ ਸਮੇਂ ਹੀ ਇਹ ਦੋਨੋਂ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਉਰੇ ਡੈੱਡ ਬੋਡੀਆਂ ਨੂੰ ਪੈਕ ਕੀਤਾ ਜਾ ਰਿਹਾ ਤੇ ਐਂਬੂਲੈਂਸ ਦੀ ਤਸਵੀਰ ਵੀ ਤੁਸੀਂ ਦੇਖੋਗੇ ਅਤੇ ਪੁਲਿਸ ਪਾਰਟੀ ਵੀ ਜਿਹੜੀ ਇਸ ਜਗ੍ਹਾ ਦੇ ਉੱਪਰ ਅ, ਮੌਜੂਦ ਨਜ਼ਰ ਆ ਰਹੀ ਹੈ। ਅਤੇ ਹੁਣ ਬਹੱਤਰ ਘੰਟਿਆਂ ਦੇ ਲਈ ਇਹ ਸ਼ਨਾਖਤ ਲਈ ਡੈੱਡ ਬੋਡੀਆਂ ਜਿਹੜੀਆਂ ਨੇ ਉਹ ਰਜਿੰਦਰਾ ਹਸਪਤਾਲ ਦੀ ਮੋਰਚਰੀ ਹਾਊਸ ਵਿਖੇ ਅ, ਰਖਵਾਈਆਂ ਜਾਣਗੀਆਂ, ਇੱਥੇ ਜਿੱਥੇ ਪਰਿਵਾਰ ਜਿਹੜੇ ਨੇ ਸ਼ਨਾਖਤ ਕਰਨ ਦੇ ਲਈ ਅ, ਪਹੁੰਚ ਸਕਦੇ ਨੇ। ਤਾਂ ਇਸ ਵਕਤ ਸਾਡੇ ਨਾਲ ਸ਼ੰਕਰ ਭਾਰਦਵਾਜ ਹੁਣੀ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਉਰੇ ਡੈੱਡ ਬੋਡੀਆਂ ਜਿਹੜੀਆਂ ਨੇ ਮਿਲਦੀਆਂ ਨੇ। ਸ਼ੰਕਰ ਜੀ, ਕੀ ਪੂਰਾ ਮਾਮਲਾ ਹੈ, ਕਦੋਂ ਪਤਾ ਚੱਲਦਾ ਹੈ ਕਿ ਉਰੇ ਡੈੱਡ ਬੋਡੀਆਂ ਆ ਰਹੀਆਂ ਸੀਗੀਆਂ?
ਇਹ ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਹੈ ਜੋ ਪਟਿਆਲਾ ਪੰਜਾਬ ਦੇ ਵਿੱਚ ਆਪਣਾ ਕੰਮ ਕਰਦੀ ਹੈ ਔਰ ਜਿਹੜੇ ਗੁੰਮੇ ਹੋਏ ਵਿਅਕਤੀ ਹੁੰਦੇ ਨੇ ਉਹਨਾਂ ਦੀ ਭਾਲ ਕਰਦੀ ਹੈ। ਇਸੇ ਤਰ੍ਹਾਂ ਇੱਕ ਸਰਹੰਦ ਫਲੋਟਿੰਗ ਤੋਂ ਲੜਕਾ ਲਾਪਤਾ ਹੈਗਾ, ਇੱਕ ਰੋਪੜ ਮੋਰਿੰਡੇ ਤੋਂ ਲਾਪਤਾ, ਦੋ ਲੇਡੀਜ਼ ਜਿਹੜੀਆਂ ਉਹ ਪਟਿਆਲੇ ਤੋਂ ਲਾਪਤਾ ਨੇ। ਤਾਂ ਉਹਨਾਂ ਦੀ ਭਾਲ ਹਰ ਜ਼ਿਲ੍ਹੇ ਹਰ ਪੰਜਾਬ 'ਚ ਕਰੀ ਜਾ ਰਹੀ। ਇੱਦਾਂ ਹੀ ਅਸੀਂ ਨਾਭਾ ਰੋਡ ਦਾ ਪੁਲ ਪੈਂਦਾ, ਉੱਥੇ ਗੋਤਾਖੋਰ ਬੈਠਦੇ ਨੇ, ਪਸਿਆਣੇ ਬੈਠਦੇ ਨੇ। ਤਾਂ ਜਿਹੜਾ ਧੰਮੂ ਮਾਜਰਾ ਹੈਗਾ ਉੱਥੋਂ ਦੋ ਸ਼ਵ ਜਿਹੜੇ ਉਹ ਅਲੱਗ-ਅਲੱਗ ਦਿਸ਼ਾ ਦੇ ਵਿੱਚ ਭਾਖੜਾ ਨਹਿਰ ਦੇ ਵਿੱਚ ਤੈਰਦੇ ਹੋਏ ਜਾ ਰਹੇ ਸੀਗੇ, ਜਿਸ ਨੂੰ ਗੋਤਾਖੋਰ ਭੋਲੇ ਸ਼ੰਕਰ ਡਾਈਵਰ ਕਲੱਬ ਨੇ ਜਦੋਂ ਦੇਖਿਆ ਤਾਂ ਦੇਰੀ ਨਾ ਕਰਦੇ ਹੋਏ ਨਾਲ ਦੀ ਨਾਲ ਉਹ ਸ਼ਵਾਂ ਨੂੰ ਕਿਨਾਰੇ 'ਤੇ ਲਗਾਇਆ। ਜਿਹੜੀ ਇੱਕ ਤਾਂ ਲੜਕਾ ਹੈਗਾ ਜਿਹਦੀ ਉਮਰ ਤੀਹ ਤੋਂ ਪੈਂਤੀ ਸਾਲ ਆ, ਇੱਕ ਔਰਤ ਹੈ ਜਿਹਦੀ ਉਮਰ ਅਠਾਈ ਤੋਂ ਤੀਹ ਸਾਲ ਜਾਂ ਬੱਤੀ ਸਾਲ ਹੋ ਸਕਦੀ, ਜਿਹਦਾ ਅਨੁਮਾਨ ਆਪਾਂ ਲਾ ਸਕਦੇ ਹਾਂ। ਔਰ ਇਹ ਲੇਡੀਜ਼ ਜਿਹੜੀ ਹੈ ਵਿਆਹੀ ਹੋਈ ਹੋ ਸਕਦੀ, ਕਿਉਂਕਿ ਇਹਦੇ ਜਿਹੜੇ ਹੱਥ ਨੇ ਉਹਦੇ ਵਿੱਚ ਨੇਲ ਪੋਲਿਸ਼ ਲੱਗੀ ਹੋਈ ਹੈ ਔਰ ਇੱਕ ਅੰਡਰਗਾਰਮੈਂਟ ਜਿਹੜੀ ਉਹ ਇਕੱਲੀ ਪਾਈ ਹੋਈ, ਹੋਰ ਸਰੀਰ 'ਤੇ ਕਿਸੇ ਪ੍ਰਕਾਰ ਦਾ ਕੋਈ ਨਿਸ਼ਾਨ ਨਹੀਂ ਹੈ। ਪਰ ਇਹਦੇ ਇੱਕ ਗਲ ਦੇ ਵਿੱਚ ਕੱਪੜਾ ਫਸਿਆ ਹੋਇਆ, ਜਿਵੇਂ ਇਹ ਤਾਂ ਡਾਕਟਰ ਜਾਂ ਪੁਲਿਸ ਜ਼ਿਆਦਾ ਬਿਹਤਰ ਦੱਸ ਸਕਦੀ ਹੈ, ਕਿਉਂਕਿ ਇਹਦੇ ਵਿੱਚ ਐਂ ਲੱਗਦਾ ਜਿਵੇਂ ਗਲਾ ਘੋਟਿਆ ਟਾਈਪ 'ਚ ਹੋ ਸਕਦਾ। ਔਰ ਜਿਹੜਾ ਲੜਕਾ ਹੈਗਾ ਉਹਦੇ ਹੱਥਾਂ 'ਚ ਦੋ ਕੜੇ ਪਾਏ ਹੋਏ ਨੇ, ਅਤੇ ਉਹਦੇ ਤਨ 'ਤੇ ਕੋਈ ਕੱਪੜਾ ਨਹੀਂ ਹੈਗਾ, ਦਾੜ੍ਹੀ ਹੈਗੀ ਹੈ, ਬਾਲ ਕਟੇ ਨੇ, ਸ਼- ਰੋਡਾ ਹੈਗਾ। ਪਰ ਇਹ ਕਿਤੇ ਨਾ ਕਿਤੇ ਜਿਹੜੇ ਦੋਨੋਂ ਡੈੱਡ ਬੋਡੀਆਂ ਨੇ ਹਾਲੇ ਫਿਲਹਾਲ ਸ਼ਨਾਖਤ ਨਹੀਂ ਹੋਈ ਹੈ ਔਰ ਇਹਨੂੰ ਬਹੱਤਰ ਘੰਟੇ ਲਈ ਪੁਲਿਸ ਦੀ ਮਦਦ ਨਾਲ, ਕਿਉਂਕਿ ਪੁਲਿਸ ਨੇ ਅਸੀਂ ਨਾਲ ਦੀ ਜਦੋਂ ਇਨਫੋਰਮੇਸ਼ਨ ਦਿੱਤੀ, ਪੁਲਿਸ ਨੇ ਦੇਰੀ ਨਹੀਂ ਕੀਤੀ, ਨਾਲ ਦੀ ਨਾਲ ਇੱਥੇ ਪਹੁੰਚ ਗਿਆ ਈਓ ਸਾਹਿਬ, ਜਿਨ੍ਹਾਂ ਨੇ ਮੈਂ ਉਹਨਾਂ ਦੀ ਮਦਦ ਨਾਲ ਅਸੀਂ ਐਂਬੂਲੈਂਸ ਬੁਲਾਈ ਔਰ ਪੈਕਿੰਗ ਕਰੀ ਹੈ ਅਤੇ ਸਾਰੀ ਇਹ ਜਿਹੜੀ ਡੈੱਡ ਬੋਡੀਆਂ ਨੇ ਦੋਨੋਂ ਦੇ ਦੋਨੋਂ ਬਹੱਤਰ ਘੰਟੇ ਲਈ ਇੱਥੇ ਸਿਵਲ ਹਸਪੀਟਲ ਰਜਿੰਦਰਾ ਵਿੱਚ ਰੱਖਿਆ ਜਾਏਗਾ। ਔਰ ਇਹਦੀ ਪਹਿਚਾਣ ਕਰਾਉਣ ਲਈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਗੋਤਾਖੋਰ ਅਤੇ ਜਿਹੜੇ ਲੋਕ ਵਾ ਲਾਪਤਾ ਨੇ ਉਹਨਾਂ ਨੂੰ ਇਹਦੀ ਫੋਟੋਆਂ ਡਾ ਪਾਈਆਂ ਜਾਣਗੀਆਂ ਤਾਂ ਕਿ ਇਹਦੀ ਸ਼ਨਾਖਤ ਹੋ ਸਕੇ। ਪਰ ਕਿਤੇ ਜਿਹੜੇ ਮ- ਬੰਦੇ ਲਾਪਤਾ ਸੀ, ਜਿਨ੍ਹਾਂ ਦੀ ਅਸੀਂ ਭਾਲ ਕਰ ਰਹੇ ਸੀਗੇ, ਉਹਨਾਂ ਦੇ ਵਿੱਚੋਂ ਸ਼ਾਇਦ ਡੈੱਡ ਬੋਡੀ ਕਿਸੇ ਦੀ ਹੋ ਸਕਦੀ ਹੈ, ਪਰ ਉਹ ਪਰਿਵਾਰਾਂ ਨੂੰ ਬੁਲਾਇਆ ਜਾਏਗਾ ਜਿਨ੍ਹਾਂ ਨੂੰ ਸ਼ਨਾਖਤ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਜਾਏਗੀ।
ਹੂੰ, ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ? ਤੁਹਾਡਾ ਤਾਂ ਜਿਸ ਤਰ੍ਹਾਂ ਰੋਜ਼ ਦਾ ਕੰਮ ਹੈ ਨਾ ਡੈੱਡ ਬੋਡੀਆਂ ਕੱਢਣਾ, ਰੋਜ਼ ਤੁਸੀਂ ਦੇਖਦੇ ਹੋ ਹੈ ਨਾ ਅਜਿਹੇ ਸੀਨ, ਤਾਂ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ?
ਇਹ ਲੜਕਾ ਜਿਹੜਾ ਹੈਗਾ, ਇਹਦੀ ਉਮਰ ਜਿਹੜੀ ਬੋਡੀ ਹੈ ਲਗਭਗ ਚਾਰ ਤੋਂ ਪੰਜ ਦਿਨ ਦੀ ਹੋ ਸਕਦੀ ਹੈ। ਔਰਤ ਦੀ ਵੀ ਚਾਰ ਤੋਂ ਪੰਜ ਦਿਨ, ਇਹ ਟੋਟਲ ਮਤਲਬ ਪੰਜ ਤੋਂ ਚਾਰ ਦਿਨ ਦੀ ਹੀ ਬੋਡੀ ਹੈ, ਕਿਉਂਕਿ ਬੋਡੀ ਜ਼ਿਆਦਾ ਗਰਮੀ ਦਾ ਸਮਾਂ ਹੈ, ਬੋਡੀ ਜ਼ਿਆਦਾ ਖਰਾਬ ਹੋ ਜਾਂਦੀ ਹੈ, ਕਿ ਸਰਦੀਆਂ 'ਚ ਵੀ ਸੇਫ ਰਹਿੰਦੀ ਹੈ, ਪਰ ਚਾਰ ਤੋਂ ਪੰਜ ਦਿਨ ਦੀ ਦੋਨੋਂ ਡੈੱਡ ਬੋਡੀਆਂ ਇਹ ਹੈਗੀਆਂ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖੀ ਹੈ ਕਿ ਉਰੇ ਗੋਤਾਖੋਰਾਂ ਨੇ ਜਿਹੜੀ ਡੈੱਡ ਬੋਡੀਆਂ ਨੇ ਦੋਨੋਂ ਬਾਹਰ ਕੱਢੀਆਂ ਨੇ ਅਤੇ ਹੁਣ ਸ਼ਨਾਖਤ ਦੇ ਲਈ ਇਸ ਨੂੰ ਮੋਰਚਰੀ ਘਰ ਵਿਖੇ ਰਖਵਾਇਆ ਜਾਵੇਗਾ। ਤਾਂ ਪੂਰੀ ਗੋਤਾਖੋਰਾਂ ਦੀ ਟੀਮ ਜਿਹੜੀ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ, ਐਂਬੂਲੈਂਸ ਤੁਹਾਨੂੰ ਅ, ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੋਵੇਗੀ। ਤਾਂ ਹੁਣ ਸ਼ਨਾਖਤ ਜਿਹੜੀ ਹੈ ਫਿਲਹਾਲ ਦੀ ਘੜੀ ਹਜੇ ਨਹੀਂ ਹੋ ਪਾਈ ਹੈਗੀ, ਲੇਕਿਨ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਡੈੱਡ ਬੋਡੀਆਂ ਜਿਹੜੀਆਂ ਨੇ ਉਹ ਬਾਹਰ ਕਢਵਾਈਆਂ ਗਈਆਂ ਨੇ ਅਤੇ ਹੁਣ ਇਹਨਾਂ ਨੂੰ ਮੋਰਚਰੀ ਹਾਊਸ ਵਿਖੇ ਭੇਜਿਆ ਜਾਵੇਗਾ ਸ਼ਨਾਖਤ ਦੇ ਲਈ। ਤਾਂ ਇਹ ਤਸਵੀਰ ਦੇਖ ਰਹੇ ਹੋ ਤੁਸੀਂ ਜਿਸ ਦੀ ਡੈੱਡ ਬੋਡੀਆਂ ਜਿਹੜੀਆਂ ਨੇ ਬਾਹਰ ਕੱਢੀਆਂ ਗਈਆਂ ਨੇ ਭਾਖੜਾ ਨਹਿਰ ਤੋਂ। ਤਾਂ ਹੁਣ ਇਸ ਨੂੰ ਐਂਬੂਲੈਂਸ ਦੇ ਜ਼ਰੀਏ ਜਿਹੜਾ ਤੁਸੀਂ ਇਹ ਤਸਵੀਰ ਦੇਖੋਗੇ ਕਿ ਇਸ ਨੂੰ ਮੋਰਚਰੀ ਹਾਊਸ ਵਿਖੇ ਲਿਜਾਂਦਾ ਜਾਵੇਗਾ। ਤੇ ਦੋਨੋਂ ਡੈੱਡ ਬੋਡੀਆਂ ਜਿਹੜੀਆਂ ਨੇ ਸਰਚਿੰਗ ਜਦੋਂ ਗੋਤਾਖੋਰ ਉਰੇ ਭਾਖੜਾ ਨਹਿਰ ਦੇ ਵਿੱਚ ਕਰ ਰਹੇ ਸੀਗੇ, ਜਿਹੜੇ ਪਰਿਵਾਰਾਂ ਦੇ ਜੀਅ ਗੁੰਮੇ ਹੋਏ ਸੀਗੇ ਉਹਨਾਂ ਨੂੰ ਲੱਭ ਰਹੇ ਸੀਗੇ, ਸਰਚ ਚੱਲ ਰਹੀ ਸੀਗੀ, ਤਾਂ ਉਸੇ ਸਮੇਂ ਹੀ ਇਹ ਦੋਨੋਂ ਡੈੱਡ ਬੋਡੀਆਂ ਜਿਹੜੀਆਂ ਨੇ ਮੋਰਚਰੀ ਹਾਊਸ ਵਿਖੇ ਜਿਹੜੀਆਂ ਅ, ਰਖਵਾਈਆਂ ਜਾ ਰਹੀਆਂ। ਤੁਸੀਂ ਡੈੱਡ ਬੋਡੀਆਂ ਦੇਖ ਰਹੇ ਹੋ। ਤਾਂ ਉਸੇ ਸਮੇਂ ਹੀ ਇਹ ਡੈੱਡ ਬੋਡੀਆਂ ਜਿਹੜੀਆਂ ਨੇ ਭਾਖੜਾ ਨਹਿਰ ਦੇ ਵਿੱਚੋਂ ਅ, ਮਿਲਦੀਆਂ ਨੇ, ਜਿਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਤਾਂ ਇਹ ਤਸਵੀਰਾਂ ਕਾਫੀ ਅਹਿਮ ਨੇ ਕਿਉਂਕਿ ਇੱਕੋ ਸਮੇਂ ਜਿਹੜੀਆਂ ਦੋ ਡੈੱਡ ਬੋਡੀਆਂ ਭਾਖੜਾ ਨਹਿਰ ਦੇ ਵਿੱਚ ਤੈਰਦੀਆਂ ਹੋਈਆਂ ਆਉਣੀਆਂ ਅਤੇ ਦੋਨਾਂ ਦੀ ਉਮਰ ਵੀ ਜਿਹੜੀ ਪੱਚੀ ਤੋਂ ਤੀਹ ਸਾਲ ਹੋਣੀ, ਤਾਂ ਇਹ ਕਾਫੀ ਵੱਡਾ ਸਵਾਲ ਹੁੰਦਾ ਹੈ ਕਿਉਂਕਿ ਜਦੋਂ ਦੋ ਡੈੱਡ ਬੋਡੀਆਂ ਇਕੱਠੀਆਂ ਮਿਲਦੀਆਂ ਨੇ ਤਾਂ ਗੋਤਾਖੋਰ ਵੀ ਹੈਰਾਨ ਰਹਿ ਗਏ ਸੀਗੇ ਕਿ ਇਹ ਦੋਨੋਂ ਡੈੱਡ ਬੋਡੀਆਂ ਤੈਰਦੀਆਂ ਹੋਈਆਂ ਕਿਸ ਤਰ੍ਹਾਂ ਇਸ ਭਾਖੜਾ ਨਹਿਰ ਦੇ ਵਿੱਚ ਆ ਰਹੀਆਂ ਨੇ ਅਤੇ ਕੀ ਇਹਨਾਂ ਨੂੰ ਹੋਇਆ ਹੈ, ਕਿਸ ਤਰ੍ਹਾਂ ਇਹ ਡੈੱਡ ਬੋਡੀਆਂ ਜਿਹੜੀਆਂ ਭਾਖੜਾ ਨਹਿਰ ਦੇ ਵਿੱਚ ਦਿਖਾਈ ਦਿੱਤੀਆਂ। ਤਾਂ ਇਹ ਕਾਫੀ ਵੱਡਾ ਸਵਾਲ ਹੁੰਦਾ ਹੈ ਕਿਉਂਕਿ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇਹ ਉਰੇ ਭੋਲੇ ਸ਼ੰਕਰ ਡਾਈਵਰ ਕਲੱਬ ਦੇ ਗੋਤਾਖੋਰ ਜਿਹੜੇ ਸਰਚ ਕਰ ਰਹੇ ਸੀਗੇ ਭਾਖੜਾ ਨਹਿਰ ਦੇ ਉੱਪਰ, ਤਾਂ ਉਸੇ ਸਮੇਂ ਹੀ ਇਹ ਦੋਨੋਂ ਡੈੱਡ ਬੋਡੀਆਂ ਜਿਹੜੀਆਂ ਤੈਰਦੀਆਂ ਹੋਈਆਂ ਭਾਖੜਾ ਨਹਿਰ ਦੇ ਵਿੱਚ ਦਿਖਾਈ ਦਿੱਤੀਆਂ ਸੀ, ਜਿਨ੍ਹਾਂ ਨੂੰ ਬਾਹਰ ਕੱਢਿਆ ਗਿਆ ਹੈ। ਬਾਹਰ ਕੱਢ ਕੇ ਹੁਣ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਸ਼ਨਾਖਤ ਦੇ ਲਈ ਬਹੱਤਰ ਘੰਟਿਆਂ ਲਈ ਮੋਰਚਰੀ ਹਾਊਸ ਵਿਖੇ ਰਖਵਾਇਆ ਜਾਵੇਗਾ। ਜੇਕਰ ਇਹਨਾਂ ਦੀ ਸ਼ਨਾਖਤ ਨਹੀਂ ਹੁੰਦੀ ਤਾਂ ਭੋਲੇ ਸ਼ੰਕਰ ਡਾਈਵਰ ਕਲੱਬ ਵੱਲੋਂ ਹੀ ਇਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਵੇਗਾ।
ਇਸ ਵਕਤ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ। ਸਰ, ਉਰੇ ਆਏ ਹੋ, ਇਤਲਾਹ ਆਈ ਸੀ, ਕੀ ਪੂਰਾ ਮਾਮਲਾ ਹੈ?
ਸਾਨੂੰ ਕੰਟਰੋਲ ਰੂਮ ਪਟਿਆਲਾ ਤੋਂ ਇਤਲਾਹ ਆਈ ਸੀ, ਸ਼ੰਕਰ ਭਰਦਵਾਜ ਨੇ ਦੱਸਿਆ ਸੀ ਵੀ ਮੰਨ ਲਓ ਇਦਾਂ ਕਰਕੇ ਡੈੱਡ ਬੋਡੀਆਂ ਮਾਲੋ ਮਾਜਰੇ ਲਾਗੇ ਦੋ ਡੈੱਡ ਬੋਡੀਆਂ ਪਈਆਂ, ਵੀ ਕਾਰਵਾਈ ਲਈ ਆਈਓ ਭੇਜੋ। ਉੱਥੋਂ ਫਿਰ ਅ- ਸਾਨੂੰ ਮੁਨਸ਼ੀ ਨੇ ਜਾਣੂ ਕਰਾਇਆ ਤੇ ਅਸੀਂ ਮੌਕਾ ਵਕੂਆ ਤੇ ਆਏ। ਮੌਕਾ ਵਕੂਆ ਤੇ ਆਣ ਕੇ ਡੈੱਡ ਬੋਡੀਆਂ ਨੂੰ ਅ, ਨਹਿਰ ਦੇ ਵਿੱਚੋਂ ਸ਼ੰਕਰ ਭਰਦਵਾਜ ਦੀ ਟੀਮ ਗੋਤਾਖੋਰ ਵੱਲੋਂ ਬਾਹਰ ਕੱਢ ਕੇ ਹੁਣ ਰਜਿੰਦਰਾ ਹਸਪਤਾਲ ਮੋਰਚਰੀ 'ਚ ਅਸੀਂ ਲੈ ਕੇ ਜਾ ਰਹੇ ਹਾਂ।
ਫਿਲਹਾਲ ਕੋਈ ਹੁਣ ਤੱਕ ਕੋਈ ਸ਼ਨਾਖਤ ਹੋ ਪਾਈ ਹੈ? ਜਿਸ ਤਰ੍ਹਾਂ ਫੋਟੋਆਂ ਆਉਂਦੀਆਂ ਨੇ ਪਰਿਵਾਰਾਂ ਵੱਲੋਂ ਹਨਾ ਕਿ ਕੋਈ ਗੁੰਮ ਗਿਆ, ਉਸ ਤਰ੍ਹਾਂ ਦੀ ਕੋਈ ਸ਼ਨਾਖਤ ਹੋ ਪਾਈ ਹੈ?
ਨਹੀਂ, ਇਸ ਇਸ ਸੰਬੰਧੀ ਸਾਡੇ ਕੋਲ ਹਜੇ ਕੋਈ ਜਾਣਕਾਰੀ ਨਹੀਂ। ਮੰਨ ਲਓ ਜੇ ਗੋਤਾਖੋਰਾਂ ਕੋਲ ਹੋਵੇ ਤਾਂ ਵੱਖਰੀ ਗੱਲ ਆ।
ਸਰ, ਕੋਈ ਨਿਸ਼ਾਨ ਵਗੈਰਾ ਮਿਲਿਆ ਡੈੱਡ ਬੋਡੀ ਦੇ ਉੱਪਰ, ਜਿਸ ਤਰ੍ਹਾਂ ਕੋਈ ਹੋਵੇ ਕੋਈ ਖਾਸ ਨਿਸ਼ਾਨ ਜਿਸ ਤੋਂ ਪਰਿਵਾਰ ਪਹਿਚਾਣ ਕਰ ਸਕਣ?
ਨਹੀਂ, ਹਜੇ ਤਾਂ ਮੰਨ ਨਹੀਂ, ਹਜੇ ਤੱਕ ਤਾਂ ਕੋਈ ਪੈਸੇ, ਮੰਨ ਲਓ ਕੜਾ ਪਾਇਆ ਹੋਇਆ ਸੀ ਇੱਕ ਮੁੰਡੇ ਨੇ, ਮੁੰਡੇ ਦੀ ਜਿਹੜੀ ਡੈੱਡ ਬੋਡੀ ਉਹ ਤੇ ਕੜਾ ਤੇ ਇੱਕ ਰਬੜ ਦਾ ਕੜਾ ਜਿਹਾ ਪਾਇਆ ਹੋਇਆ ਸੀ।
ਉਮਰਾਂ ਕਿੰਨੀਆਂ ਕੁ ਲੱਗਦੀਆਂ ਦੋਨੋਂ?
ਉਮਰ ਤੀਹ ਤੋਂ ਪੈਂਤੀ ਸਾਲ ਦੇ ਦਰਮਿਆਨ ਦੋਨਾਂ ਦੀ।
ਤੇ ਹੁਣ ਬਹੱਤਰ ਘੰਟੇ ਲਈ ਰੱਖੋਗੇ?
ਹੁਣ ਅਸੀਂ ਇਹਨੂੰ ਰਜਿੰਦਰਾ ਮੋਰਚਰੀ ਹਸਪਤਾਲ 'ਚ ਬਹੱਤਰ ਘੰਟੇ ਲਈ ਸ਼ਨਾਖਤ ਲਈ ਰੱਖਾਂਗੇ। ਵਾਰਸਾਂ ਨਾਲ ਤਾਲਮੇਲ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਬਿਲਕੁਲ ਬਹੱਤਰ ਘੰਟਿਆਂ ਲਈ ਡੈੱਡ ਬੋਡੀ ਜਿਹੜੀ ਹੈ ਮੋਰਚਰੀ ਹਾਊਸ ਵਿਖੇ ਰੱਖੀ ਜਾਵੇਗੀ, ਜਿੱਥੇ ਪਰਿਵਾਰ ਸ਼ਨਾਖਤ ਕਰ ਸਕਦੇ ਨੇ। ਬਹੱਤਰ ਘੰਟੇ ਜਿਹੜਾ ਮੋਰਚਰੀ ਹਾਊਸ ਦੇ ਵਿੱਚ ਦੋਨੋਂ ਡੈੱਡ ਬੋਡੀਆਂ ਜਿਹੜੀਆਂ ਇਹ ਰੱਖੀਆਂ ਜਾਣਗੀਆਂ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇਹ ਐਂਬੂਲੈਂਸ ਉਰੇ ਮੰਗਵਾਈ ਗਈ ਸੀ ਅਤੇ ਦੋਵੇਂ ਡੈੱਡ ਬੋਡੀਆਂ ਨੂੰ ਭਾਖੜਾ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਹੁਣ ਸ਼ਨਾਖਤ ਦੇ ਲਈ ਬਹੱਤਰ ਘੰਟਿਆਂ ਲਈ ਜਿਹੜਾ ਮੋਰਚਰੀ ਹਾਊਸ ਵਿਖੇ ਡੈੱਡ ਬੋਡੀਆਂ ਰੱਖੀਆਂ ਜਾਣਗੀਆਂ। ਮੁੰਡਾ ਕੁੜੀ ਦੀ ਲਾਸ਼ ਜਿਹੜੀ ਆ ਉਹ ਭਾਖੜਾ ਨਹਿਰ ਦੇ ਵਿੱਚ ਤੈਰਦੀ ਹੋਈ ਆ ਰਹੀ ਸੀਗੀ। ਜਦੋਂ ਗੋਤਾਖੋਰਾਂ ਨੇ ਇਹ ਸੀਨ ਦੇਖਿਆ ਤਾਂ ਉਹਨਾਂ ਨੇ ਤੁਰੰਤ ਹੀ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਕੇ ਦੋਵੇਂ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ, ਕਿਨਾਰੇ ਤੇ ਲਗਾਇਆ ਤੇ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੀ ਮੌਕੇ ਦੇ ਉੱਪਰ ਪਹੁੰਚਿਆ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਗੋਤਾਖੋਰਾਂ ਨੇ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਅਤੇ ਹੁਣ ਤੁਸੀਂ ਦੇਖਿਆ ਜਿਸ ਤਰ੍ਹਾਂ ਐਂਬੂਲੈਂਸ ਦੇ ਵਿੱਚ ਰੱਖ ਕੇ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੀ ਮੋਰਚਰੀ ਹਾਊਸ ਵਿਖੇ ਭੇਜਿਆ ਜਾ ਰਿਹਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।